ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ, ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ, ਸ੍ਰੀ ਪ੍ਰਦੀਪ ਕਲੇਰ ਹੋਣਾਂ ਨੇ ਕਿਹਾ। ਮਜ਼ਹਬ ਆ। ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ, ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ। ਇਨਰ ਬਣੇ ਆ, ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਆਪਾਂ ਡੇਰੇ ਨਾਲ ਆ, ਜਾਂ ਆਪਾਂ ਸਿੱਖ ਕੌਮ ਨਾਲ ਆ। ਬੇਅਦਬੀ ਕਰਦਾ, ਬੇਅਦਬੀ ਜੇ ਕਿਸੇ ਨੇ ਵੀ ਕਰਵਾਈ ਆ, ਉਹ ਬੰਦਾ ਆਪਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ ਉਹਨੂੰ ਨਹੀਂ ਭੇਜਦਾ ਹੁੰਦਾ। ਕਹਿੰਦਾ ਵੀ ਜਿਹੜਾ ਕੋਈ ਕੰਮ ਕਰਦਾ ਲੋਕ, ਜਿਹੜਾ ਥੱਲੇ ਬੇਸ ਤੇ ਕੰਮ ਕਰਦਾ ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ, ਉਹ ਬੰਦਿਆਂ ਤੋਂ ਕਰਾਈ। ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ। ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ? ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਖਰਾਬ ਕਰਨ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼ਾਖ ਖਰਾਬ ਕਰਨ ਤੇ ਕੋਈ ਹੋਰ।
ਅੱਜ ਅੱਜ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕਿ ਕਿਸ ਮੁੱਦੇ ਤੇ ਹੋ ਰਹੀ ਹੈ?
ਮੈਂ ਦੱਸਦਾ ਜੀ, ਪਹਿਲਾਂ ਪਤਾ ਲਾ ਲਈਏ ਆਪਾਂ। ਜੀ ਜੀ ਜੀ। ਨਕੋਦਰ ਵਿਖੇ ਅੱਜ ਆਏ ਸਾਰੇ ਪ੍ਰੈਸ ਭਾਈਚਾਰਾ ਅਤੇ ਵਰਕ- ਅਹ ਸਾਰੇ ਅਹੁਦੇਦਾਰ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ, ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰਿਸ਼ ਦੇ ਮੌਸਮ 'ਚ ਵੀ ਆਏ ਨੇ ਤੇ ਉਹਨਾਂ ਦਾ ਬੜਾ ਜੀ ਆਇਆਂ ਆਖਦਾ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ। ਅੱਜ ਜਿਹੜਾ ਵਿਸ਼ਾ ਜੀ ਪ੍ਰੈਸ ਕਾਨਫਰੰਸ ਦਾ, ਇੱਕ ਤਾਂ ਪ੍ਰਦੀਪ ਕਲੇਰ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ, ਉਹ ਵਿਸ਼ਾ ਜੀ। ਦੂਸਰਾ ਵਿਸ਼ਾ ਜੀ, ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਲੀਡਰ ਪਾਰਟੀ ਵਿੱਚੋਂ ਬਰਖਾਸਤ ਕੀਤੇ ਹਨ, ਉਹਨਾਂ ਸੰਬੰਧੀ ਹੈ ਜੀ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪ੍ਰਦੀਪ ਕਲੇਰ ਦਾ ਜਿਹੜਾ ਵਿਸ਼ਾ ਉਹਦੇ ਤੇ। ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ, ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ। ਪ੍ਰਦੀਪ ਕਲੇਰ ਇੱਕ ਉਹ ਅਨਸਰ ਹੈ, ਉਹ ਸ਼ਖਸ ਆ ਜਿਸ ਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੀਤੀ।
ਇਹ ਜਦੋਂ ਗੱਲ ਕਹਿਣ ਲੱਗਦੇ ਆ ਬੜਾ ਮਨ ਵੀ ਔਖਾ ਹੁੰਦਾ ਤੇ ਜ਼ਬਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ। ਇੱਕ ਇਹ ਉਹ ਪ੍ਰਦੀਪ ਕਲੇਰ ਆ। ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਿਕਾਰ ਕਰਦੇ ਆ, ਹਰ ਚਾਹੇ ਹਿੰਦੂ ਮਜ਼ਹਬ ਆ ਚਾਹੇ ਮੁਸਲਮ ਮਜ਼ਹਬ ਆ, ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ, ਕਿਉਂਕਿ ਜਿਸ ਨੇ ਐਡਾ ਘਿਨਾਉਣਾ ਕੰਮ ਕੀਤਾ ਹੋਵੇ, ਜਿਹਨੂੰ ਦੁਨੀਆ ਨਮਨ ਕਰਦੀ ਆ, ਦੁਨੀਆ ਸਿਰ ਝੁਕਾਉਂਦੀ ਆ, ਦੁਨੀਆ ਨੱਕ ਰਗੜ ਕੇ ਉਹਦੇ ਮੂਹਰੇ ਗਲਤੀਆਂ ਮੰਨਦੀ ਆ, ਆਪਦੀਆਂ ਇੱਛਾਵਾਂ ਮੰਗਦੀ ਆ, ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ। ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ, ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ। ਤੇ ਸਾਡੇ ਮਾਫ ਕਰਨਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ, ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ, ਸ੍ਰੀ ਪ੍ਰਦੀਪ ਕਲੇਰ ਹੋਣਾਂ ਨੇ ਕਿਹਾ, ਸ੍ਰੀ ਪ੍ਰਦੀਪ ਕਲੇਰ ਨੇ ਕਿਹਾ। ਉਹ ਸ਼੍ਰੀ ਸ਼੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਇਹ ਕੀ ਗੱਲ, ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ, ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਣ ਜੋ ਸਤਿਕਾਰ ਦਿੰਦੇ ਹੋ, ਉਹ ਉਹ ਬੰਦੇ ਦਾ ਤਾਂ ਨਾਮ ਲੈਣਾ ਗੁਨਾਹ ਵਾ। ਉਹਦਾ ਨਾਮ ਮੈਂ ਨਾ ਲੈ ਰਿਹਾ, ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ ਕਿ ਉਹਨੂੰ ਮੈਂ ਨਾਮ ਲਵਾਂ, ਪਰ ਮਜਬੂਰਨ ਨਾਮ ਲੈ ਰਿਹਾ ਲੈਣਾ ਪੈ ਰਿਹਾ। ਹੁਣ ਇਹ 'ਚ ਤਾਂ ਦੋ ਗੱਲਾਂ ਹੋਈਆਂ। ਮੈਂ ਸਤਿਕਾਰਯੋਗ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ, ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਆਪਾਂ ਡੇਰੇ ਨਾਲ ਆ ਜਾਂ ਆਪਾਂ ਸਿੱਖ ਕੌਮ ਨਾਲ ਆ।
ਜੇ ਆਪਾਂ ਡੇਰੇ ਨਾਲ ਆ ਫੇਰ ਤਾਂ ਠੀਕ ਹੈ ਜੀ, ਜੇ ਆਪਾਂ ਸਿੱਖ ਕੌਮ ਨਾਲ ਆ ਫਿਰ ਉਹ ਸ਼੍ਰੀਮਾਨ ਨਹੀਂ ਹੋ ਸਕਦਾ। ਦੋਨਾਂ ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤਾਂ ਸਟੈਂਡ ਲੈਣਾ ਪੈਣਾ ਨਾ ਜੀ। ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ਼੍ਰੀ ਕਹਿ ਕੇ, ਉਹਨੂੰ ਸਤਿਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਅਕਾਲੀ ਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ ਕਿ ਜਦੋਂ ਅਕਾਲੀ ਦਲ ਉੱਠਣ ਲੱਗਦਾ, ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਬਚਾਊ ਯਾਤਰਾ 'ਚ ਬੜਾ ਵਧੀਆ ਮੁਹਿੰਮ, ਬੜੀ ਬੜੀ ਵਧੀਆ ਯਾਤਰਾ ਸ਼ੁਰੂ ਹੋਈ, ਉਸ ਵਿੱਚ ਕੀ ਹੋਇਆ, ਲੋਕ ਲਹਿਰ ਹੋਈ, ਲੋਕ ਲਹਿਰ ਚੱਲੀ, ਅਕਾਲੀ ਦਲ ਦੀ ਗੱਲ ਚੱਲਣ ਲੱਗੀ। ਉਸ ਵਿੱਚ ਬਾਗੀ ਲੀਡਰਾਂ ਨੇ ਕੀ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਧੀਆ ਨਿਖਰ ਕੇ ਅੱਗੇ ਆ ਰਹੇ ਆ, ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਵਰਕ ਬੰਦ ਕਰਤਾ, ਆਪਣੇ ਹਲਕਿਆਂ ਦੇ ਵਿੱਚ ਗਏ ਹੀ ਨਹੀਂ ਗਏ, ਵੋਟਾਂ ਹੀ ਨਹੀਂ ਮੰਗੀਆਂ। ਜਿਹੜੇ ਬਾਗੀ ਧੜੇ ਵਾਲੇ ਆ, ਦੱਸਣਾ ਚਾਹੁੰਦਾ ਮੈਂ ਤੁਹਾਨੂੰ, ਉਹਨਾਂ ਨੇ ਚਾਹੇ ਕਿਸੇ ਦਾ ਦੋ ਹਲਕਿਆਂ 'ਚ ਸੀ, ਚਾਹੇ ਪੰਜਾਂ ਹਲਕਿਆਂ 'ਚ ਸੀ, ਉਹਨਾਂ ਨੇ ਆਪਦੇ ਹਲਕਿਆਂ 'ਚ ਵੋਟਾਂ ਨਹੀਂ ਮੰਗੀਆਂ। ਚਾਹੇ ਪਟਿਆਲਾ ਹਲਕਾ ਲਾ ਲਓ, ਚਾਹੇ ਸੰਗਰੂਰ ਲਾ ਲਓ, ਚਾਹੇ ਜੋ, ਉਹਨਾਂ ਨੇ ਕਿਸੇ ਨੇ ਕੋਈ ਵੋਟ ਨਹੀਂ ਮੰਗੀ। ਤੇ ਬਾਅਦ ਚੋਂ
ਮਿਸਟਰ ਸਿੰਘ ਮਿ- ਮਿਸਟਰ ਸਿੰਘ, ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਸੁਧਾਰ ਲਹਿਰ ਆ, ਇਹ ਅਲੱਗ-ਅਲੱਗ ਹੈ?
ਪਹਿਲਾਂ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਕੰਪਲੀਟ ਕਰ ਲੈਣ ਤੋਂ, ਉਦੋਂ ਬਾਅਦ ਵਨ ਵਨ ਬਾਈ ਵਨ ਮੈਂ ਤੁਹਾਨੂੰ ਸਾਰਿਆਂ ਦਾ ਕਰ ਦੂੰਗਾ, ਇੰਟਰਪਟ ਨਾ ਕਰੋ ਮਾੜਾ ਜਿਹਾ।
ਪਹਿਲਾਂ ਕੁਐਸਚਨ ਕਰ ਲਓ। ਹਾਂਜੀ ਹਾਂਜੀ ਚਲੋ। ਹਾਂਜੀ ਹਾਂਜੀ ਬੋਲੋ।
ਉਹਦੇ 'ਚ ਹੁਣ ਆਪਾਂ ਕਹਿੰਦੇ ਆ ਵੋਟ ਬੈਂਕ ਘਟਿਆ। ਵੋਟ ਬੈਂਕ ਜਦ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਮਿਨਿਸਟਰੀਆਂ ਮਾਣੀਆਂ, ਚੀਫ ਪਾਰਲੀਮੈਂਟ ਸੈਕਟਰੀਆਂ ਮਾਣੀਆਂ, ਐਮਐਲਏ ਮਾਣੀਆਂ, ਉਸ ਉਸ ਬੰਦਿਆਂ ਨੇ ਉੱਥੇ ਜਾ ਕੇ ਵੋਟਾਂ ਵੀ ਨਹੀਂ ਮੰਗੀਆਂ। ਤੇ ਉਹਦਾ ਠੀਕਰਾ ਕਿਹਦੇ ਸਿਰ ਭੰਨਦੇ ਆ? ਸਰਦਾਰ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਤਾਂ ਤੁਸੀਂ ਬਠਿੰਡਾ ਦੇਖ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੁਮਾਇੰਦਗੀ ਕਰਦੇ ਸੀ ਫਿਰੋਜ਼ਪੁਰ ਤੋਂ, ਉਹ ਦੇਖ ਲਓ ਕਿੰਨਾ ਸੋਹਣਾ ਰਿਜ਼ਲਟ ਰਹੇ ਉਹ ਚੀਜ਼ਾਂ ਦੇ। ਹੁਣ ਬਾਕੀ ਗੱਲਾਂ ਦਾ ਹੁਣ ਠੀਕਰਾ ਹੋਰ ਪਾਰਟੀਆਂ ਨਾਲ ਰਲ ਕੇ, ਕਿਉਂਕਿ ਇੱਕ ਇਹਨਾਂ ਦਾ ਸੱਤਾ ਜਿਹੜੀ ਆ ਮੇਨ, ਇਹਨਾਂ ਨੂੰ ਸੱਤਾ ਦੀ ਚਾਹ ਵਾ, ਨਾ ਇਹਨਾਂ ਨੂੰ ਕਿਸੇ ਅਕਾਲੀ ਦਲ ਨਾਲ ਲੈਣਾ ਵਾ। ਇਹਨਾਂ ਨੂੰ ਤਾਂ ਜਿਹੜਾ ਇਹਨਾਂ ਨੂੰ ਐਮਪੀ ਬਣਾ ਦੇਵੇ, ਮੈਂਬਰ ਰਾਜ ਸਭਾ ਬਣਾ ਦੇਵੇ ਜਾਂ ਐਮਐਲਏ ਦੇ ਬਣਾ ਦੇਵੇ ਜਾਂ ਕੋਈ ਕਿਸੇ ਵਜ਼ੀਰ ਬਣਾ ਦੇਵੇ, ਇਹਨਾਂ ਨੂੰ ਇਹਨਾਂ ਦਾ ਹੀ ਇਹ ਮਤਲਬ ਆ। ਹੋਰ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਮਤਲਬ ਨਹੀਂ, ਕੋਈ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ। ਇੱਕ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਇਹ ਤੋਂ ਬਿਨਾਂ ਕੋਈ ਨਹੀਂ। ਇਹ ਪੰਜਾਬੀਆਂ ਦੀ ਪਾਰਟੀ ਆ, ਪੰਜਾਬੀਆਂ ਲਈ ਹੀ ਕੰਮ ਕਰਦੀ ਆ ਤੇ ਪੰਜਾਬੀਆਂ ਦੀ ਹੀ ਸੋਚ ਤੇ ਪਹਿਰਾ ਦਿੰਦੀ ਹੈ।
ਜਿਹੜਾ ਪ੍ਰਧਾਨ ਜੀ ਨੇ ਫੈਸਲਾ ਲਿਆ, ਸੁਖਬੀਰ ਜੀ ਨੇ, ਉਹ ਇਹ ਫੈਸਲਾ ਪਹਿਲਾਂ ਨਹੀਂ ਲੈਣਾ ਚਾਹੀਦਾ ਸੀ ਲੋਕ ਸਭਾ ਦੇ ਚੋਣਾਂ ਤੋਂ ਪਹਿਲਾਂ?
ਕਿਹੜਾ ਜੀ?
ਜਿਹੜਾ ਵੀ ਇਹਨਾਂ ਨੇ ਅਦਲਾ ਬਦਲੀ ਕੀਤੀ, ਜਿਹੜੀ ਇਹ ਪਾਰਟੀ ਤੋਂ ਬਾਹਰ ਕੱਢੇ ਗਏ।
ਨਹੀਂ ਨਹੀਂ ਜੀ, ਇਹ ਤਾਂ ਗੱਲ ਸੁਣੋ, ਇਹ ਤਾਂ ਕੋਈ ਵੀ ਬੰਦਾ ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਘਰੇ ਬਹਿ ਜਾਵੇ, ਹੁਣ ਉਹ ਘਰੇ ਬਹਿ ਕੇ ਉਹ ਫੋਨ ਕਰੀ ਗਏ ਅਸੀਂ ਹਮ ਕਰਦੇ ਹਾਂ ਜੀ ਮਦਦ, ਪਰ ਮਦਦ ਤਾਂ ਰਿਜ਼ਲਟ ਤੋਂ ਬਾਅਦ ਜਾਂ ਉਹ ਤੋਂ ਪਤਾ ਤਾਂ ਲੱਗ ਜਾਂਦਾ। ਉਹ ਇੱਕ ਸਮਾਂ ਹੁੰਦਾ, ਸਮਾਂ 'ਚ ਉਸ ਇੱਕ ਕੋਈ ਸਟੈਪ ਲੈਣਾ ਔਖਾ ਹੁੰਦਾ। ਉਸ ਉਦੋਂ ਬਾਅਦ ਇਹਨਾਂ ਨੇ ਬਗਾਵਤ ਕੀ ਕੀ ਕਰਤੀ ਸ਼ੁਰੂ। ਜਦੋਂ ਰਿਜ਼ਲਟ ਆਏ ਤਿੰਨ ਤਰੀਕ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋ ਗਈ। ਬਗਾਵਤ ਦਾ ਤਾਂ ਇਹਨਾਂ ਦਾ ਪਹਿਲਾਂ ਹੀ ਸੀਗਾ ਬਣਿਆ ਹੋਇਆ, ਜਿਹਦੇ ਚ ਉਦੋਂ ਬਾਅਦ ਪ੍ਰੈਸ ਰਾਹੀਂ ਤੁਹਾਡੇ ਰੂਬਰੂ ਹੋ ਕੇ ਇਹ ਕਰਦੇ ਰਹੇ ਗੱਲਾਂ ਕਿ ਆਏ ਜੀ ਸੁਖਬੀਰ ਸਿੰਘ ਬਾਦਲ ਆਏ, ਸ਼੍ਰੋਮਣੀ ਅਕਾਲੀ ਦਲ ਆਏ, ਤੇ ਫਿਰ ਪਾਰਟੀ ਫੋਰਮ ਤੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਇਹਨਾਂ ਨੂੰ ਇੱਕੀ ਤਰੀਕ ਨੂੰ ਸੱਦਿਆ, ਇਹਨਾਂ ਨੂੰ ਚੌਵੀ ਤਰੀਕ ਨੂੰ ਸੱਦਿਆ, ਫੇਰ ਸਮਾਂ ਦਿੱਤਾ ਕਿ ਤੁਸੀਂ ਜਿਹੜਾ ਗੱਲ ਕਰਨੀ ਹੈ ਪਾਰਟੀ ਪਲੇਟਫਾਰਮ ਦੇ ਉੱਪਰ ਖੜ ਕੇ ਕਰੋ। ਕੋਈ ਵੀ ਕੋਈ ਵੀ ਗੱਲ ਹੁੰਦੀ ਆ ਉਹ ਆਪਾਂ ਪਾਰਟੀ ਪਲੇਟਫਾਰਮ ਤੇ ਕਹਿ ਕੇ ਚੰਗੀ ਲੱਗਦੇ ਆ, ਠੀਕ ਹੈ। ਅੰਦਰ ਪਰਿਵਾਰਾਂ 'ਚ ਵੀ ਆਪਣੇ ਪਰਿਵਾਰਾਂ 'ਚ ਵੀ ਗੁੱਸੇ ਗਿਲੇ ਹੁੰਦੇ ਆ, ਆਪਾਂ ਕੋਈ ਵੀ ਅੰਦਰ ਬਹਿ ਕੇ ਸੁਲਝਾਉਂਦੇ ਆ ਨਾ ਜੀ। ਉਹ ਕੋਈ ਆਪਾਂ ਪ੍ਰੈਸ 'ਚ ਤਾਂ ਨਹੀਂ ਲੈ ਕੇ ਜਾ ਕੇ ਕਹਿੰਦੇ ਵੀ ਭਾਈ ਮੇਰਾ ਨਾ ਆਹ ਪਰਿਵਾਰਕ ਚੀਜ਼ ਆਹ ਨਹੀਂ ਹੁੰਦੀ, ਆਹ ਨਹੀਂ ਹੁੰਦੀ। ਜਦ ਪਾਰਟੀ ਫੋਰਮ ਤੇ ਆਪਾਂ ਗੱਲ ਕਰਨ ਨੂੰ ਤਿਆਰ ਨਹੀਂ ਗੇ, ਇਹਦਾ ਮਤਲਬ ਸਿੱਧੋ ਸਿੱਧੀ ਇਹੀ ਗੱਲ ਆ ਜੀ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਇੱਕ ਬਣਾ ਕੇ ਨਕਲੀ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰਾਂ ਦਿੱਲੀ ਦੇ ਹੱਥ ਦੇਣਾ ਚਾਹੁੰਦੇ ਆ ਜੀ। ਤੇ ਉਹ ਪੰਜਾਬ ਦੀ ਜਨਤਾ ਬੜੀ ਸੂਝਵਾਨ ਆ, ਉਹ ਕਦੇ ਵੀ ਇਹ ਚੀਜ਼ ਹੋਣ ਨਹੀਂ ਦਊਗੀ।
ਸਰ, ਮੇਰਾ ਕੁਐਸਚਨ ਸੀ, ਸ਼੍ਰੋਮਣੀ ਅਕਾਲੀ ਦਲ ਔਰ ਜਿਹੜੀ ਸੁਧਾਰ ਲਹਿਰ ਆ, ਇਹ ਅਲੱਗ-ਅਲੱਗ ਹੈ ਜੀ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤਾਂ ਇਹਨਾਂ ਨੇ ਆਪ ਬਣਾਈ ਹੈ ਜੀ। ਆ ਹੁਣ ਸੁਧਾਰ ਕਰੀ ਤਾਂ ਜਾਂਦੇ ਆ। ਹੁਣ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ। ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ, ਜਿਹਨੇ ਐਡੀ ਵੱਡੀ ਬੇਅਦਬੀ ਕੀਤੀ ਆ ਬੰਦੇ ਨੇ, ਉਸ ਨੂੰ ਅਸੀਂ ਸ਼੍ਰੀਮਾਨ ਕਹਿ ਕੇ ਉਹਨੂੰ ਸਮਾਜ ਦੇ ਵਿੱਚ ਉਹਦੀ ਸੁਧਾਰ ਕਰ ਰਹੇ ਆ, ਉਹਦੀਆਂ ਇੰਟਰਵਿਊਆਂ ਹੋ ਰਹੀਆਂ। ਹੋਰ ਕੀ ਸੁਧਾਰ ਹੈ? ਆਹੀ ਸੁਧਾਰ ਲੱਗਦਾ ਜੀ ਮੈਨੂੰ ਤਾਂ।
ਉਹਨੇ ਉਹਨੇ ਸਰ ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਖਬੀਰ ਬਾਦਲ ਤੇ ਵੀ ਕਾਫੀ ਇਲਜ਼ਾਮ ਲਾਏ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ?
ਭਾਜੀ ਹੁਣ ਇਹ ਤੁਸੀਂ ਦੱਸੋ, ਜਦੋਂ ਐਸ I T ਬਣੀ ਸੀਗੀ, ਜਦੋਂ ਪੁਲਿਸ ਇੰਟਰੋਗੇਸ਼ਨ ਤੇ ਸੀਗਾ, ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨਹੀਂਗਾ, ਠੀਕ ਹੈ ਨਾ? ਜਦੋਂ ਹੁਣ ਬੇਲ ਹੋ ਜਾਂਦੀ ਆ, ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਤੇ ਜਿਨ੍ਹਾਂ ਇਲੈਕਸ਼ਨਾਂ ਲੜਨੀਆਂ, ਹਰਿਆਣਾ ਇਲੈਕਸ਼ਨ ਵੀ ਆ ਰਹੀ ਆ, ਉਹ ਵੀ ਆ। ਹੁਣ ਇਹ ਦੇਖੋ ਤੁਸੀਂ ਕੜੀ ਕਿਹਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ।
ਬਾਗੀ ਧੜਾ ਬਣਿਆ ਕਿ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗ ਰਹੇ। ਠੀਕ ਹੈ ਜੀ, ਚਲੋ ਅਕਾਲ ਤਖਤ ਸਾਹਿਬ, ਮੈਂ ਕਹਿੰਦਾ ਇੱਕ ਵਾਰ ਨਹੀਂ, ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ ਉਹ ਥੋੜਾ ਹੀ ਹੈ। ਚਲੋ ਉਹਦੇ ਨਾਲ ਹੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਜਵਾਬ ਸੀ ਉਹ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਨਿਮਾਣਾ ਸਿੱਖ ਹੋ ਕੇ ਉੱਥੇ ਗੋਡੇ ਲਾ ਕੇ ਉਹ ਆਪਦਾ ਜਿਹੜਾ ਜਵਾਬ ਸੀ ਉਹਨਾਂ ਦੇ ਸਬਮਿਟ ਕਰਤਾ, ਉਹਨਾਂ ਨੂੰ ਦੇਤਾ ਜਥੇਦਾਰ ਸਾਹਿਬ ਨੂੰ। ਹੁਣ ਇਹਦੇ ਨਾਲ ਕੜੀ ਕੀ ਜੁੜਦੀ ਆ? ਕੜੀ ਇਹ ਜੁੜਦੀ ਆ, ਵਿੱਚੋਂ ਹੀ ਫਿਰ ਪ੍ਰਦੀਪ ਕਲੇਰ ਨਿਕਲਿਆ ਆ। ਦੇਖੋ ਸਾਰੀ ਕੜੀ ਨਾਲ ਕੜੀ ਜੁੜੀ ਜਾਂਦੀ ਹੈ ਜੀ ਇਸ ਚੀਜ਼ ਦੀ। ਪ੍ਰਦੀਪ ਕਲੇਰ ਕਹਿਣ ਲੱਗ ਗਿਆ ਕਿ ਮਾਫੀ ਮਤਲਬ ਸੁਖਬੀਰ ਸਿੰਘ ਬਾਦਲ ਨੇ। ਜਿਹੜਾ ਬੰਦਾ ਬੇਅਦਬੀ ਕਰਦਾ, ਬੇਅਦਬੀ ਜੇ ਕਿਸੇ ਨੇ ਵੀ ਕਰਵਾਈ ਆ, ਉਹ ਬੰਦਾ ਆਪਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ ਉਹਨੂੰ ਨਹੀਂ ਭੇਜਦਾ ਹੁੰਦਾ। ਕਹਿੰਦਾ ਵੀ ਜਿਹੜਾ ਕੋਈ ਕੰਮ ਕਰਦਾ, ਲੋਕ ਜਿਹੜਾ ਥੱਲੇ ਬੇਸ ਤੇ ਕੰਮ ਕਰਦਾ ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ, ਉਹ ਬੰਦਿਆਂ ਤੋਂ ਕਰਾਈ। ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ। ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ? ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਖਰਾਬ ਕਰਨ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼ਾਖ ਖਰਾਬ ਕਰਨ ਤੇ, ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ।
ਪਰ ਇਹ ਕਿਹਾ ਜੀ
ਇਹ ਬਹੁਤ ਮਾੜੀ ਗੱਲ ਆ ਅਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ। ਇਹ ਮੈਂ ਤਾਂ ਕਹਿੰਦਾ ਇਦੂੰ ਮਾੜੀ ਗੱਲ ਹੈ ਨਹੀਂ।
ਪਿਛਲੇ ਇੰਨੇ ਚਿਰ ਤੋਂ ਅਕਾਲੀ ਦਲ ਦਾ ਜੋ ਨਿਖਾਰ ਆਇਆ ਵੀ ਉਹਦੇ ਵਿੱਚ ਤੁਸੀਂ ਕਿਹਨੂੰ ਮੰਨਦੇ ਆ ਵੀ ਜ਼ਿੰਮੇਵਾਰ ਕੌਣ ਹੈ? ਦੇਖੋ ਕਿੰਨੀ ਲੋਕੀ ਪਰੇ ਹੋ ਗਏ, ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ ਤੁਹਾਡੇ ਕੈਂਡੀਡੇਟਾਂ
ਭਾਜੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਕਿ ਜਿਹੜੇ ਬਾਗੀ ਲੀਡਰ ਨੇ ਇਹ ਤਾਂ ਆਪਦੇ ਘਰੇ ਬਹਿ ਗਏ ਨੇ। ਹੁਣ ਜਿਨ੍ਹਾਂ ਨੇ ਤੀਹ ਤੀਹ ਚਾਲੀ ਚਾਲੀ ਸਾਲ ਮਿਨਿਸਟਰੀਆਂ ਹੰਢਾਈਆਂ ਹੋਣ, ਉਹਨਾਂ ਦਾ ਅਸਰ ਰਸੂਖ ਹੁੰਦਾ ਕਿ ਨਹੀਂ ਹੁੰਦਾ ਜੀ?
ਕੈਮਰਾ
ਹੁੰਦਾ ਜੀ। ਉਹ ਬੰਦੇ ਘਰੇ ਬਹਿ ਕੇ ਤੇ ਆਪਦੇ ਅੰਦਰ ਗਤੀ ਵੋਟਰਾਂ ਨੂੰ ਫੋਨ ਕਰੋ ਕਿ ਭਾਈ ਆਪਾਂ ਉੱਧਰ ਨਹੀਂ ਚੱਲਣਾ, ਉੱਧਰ ਵੋਟਾਂ ਪਾਉਣੀਆਂ, ਤੇ ਠੀਕ ਕਰਾ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੰਨਦੇ ਹੋ।
ਦੋ ਚਾਰ ਪੰਜ ਦਸ ਸੀਟਾਂ ਦੇ ਇੱਕ ਮਿੰਟ ਯਾਰ, ਇੱਕ ਓਏ ਯਾਰ ਇਹ ਸਰ ਭਾਜੀ ਤੁਹਾਡੇ ਉਹਦੇ ਕੁਐਸਚਨ ਰਲਦਾ ਵੀ ਇੱਕ ਦੋ ਚਾਰ ਪੰਜ ਸੀਟਾਂ ਦਸ ਸੀਟਾਂ ਤੇ ਹੋ ਗਿਆ, ਇੱਕ ਸੌ ਸਤਾਰਾਂ ਸੀਟਾਂ ਤੋਂ ਦੇਖੋ ਕਿੰਨੀਆਂ ਸੀਟਾਂ ਤੇ ਅਕਾਲੀ ਦਲ ਦੇ
ਬੀਬੀ ਜਗੀਰ ਕੌਰ ਨੇ ਵੀ ਪਹਿਲਾਂ ਜਿਹੜੀ ਬਾਗੀ ਹੋਈ ਸੀਗੀ, ਉਸ ਤੋਂ ਬਾਅਦ ਫੇਰ ਜਾ ਕੇ ਜਿਹੜਾ ਸੁਖਬੀਰ ਬਾਦਲ ਨੇ ਉਹਨਾਂ ਨੂੰ ਨਾਲ ਲੈ ਲਿਆ।
ਭਾਜੀ ਗੱਲ ਸੁਣੋ, ਮੈਂ ਨਹੀਂ ਨਹੀਂ ਇੱਕ ਸੌ ਸਤਾਰਾਂ ਤੇ ਨਹੀਂ ਹੋਈਆਂ ਭਾਜੀ, ਨਹੀਂ ਨਹੀਂ ਨਹੀਂ, ਉਹਦੇ ਚੋਂ ਤੇਰਾਂ ਸੀਟਾਂ ਸੀ ਜੀ।
ਜਿਹੜੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨਹੀਂ ਕਿ ਕਿੰਨੀਆਂ ਉਹ ਚੋਂ ਕਿੰਨੀਆਂ ਤੇ ਦੇਖੋ
ਦੋ ਤਾਂ ਸਾਡੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਸਰਬਜੀਤ ਸਿੰਘ, ਠੀਕ ਹੈ, ਇਹਨਾਂ ਤਾਂ ਪੰਥ ਦੇ ਹੁਣ ਉਹਨਾਂ ਦੇ ਸਰਬਜੀਤ ਸਿੰਘ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਸੀ। ਸਿੱਖ ਪਾਕ ਕੌਮ ਜਾਂ ਉਹ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਵੋਟਾਂ ਪਾਈਆਂ।
ਲੋਕਾਂ ਨੂੰ ਪਰ ਤੁਸੀਂ ਤਾਂ ਬੰਦਾ ਕੈਂਡੀਡੇਟ ਖੜੇ ਕੀਤੇ ਇਹਦੇ ਬਰਾਬਰ ਅਕਾਲੀ ਦਲ ਦੇ ਤਾਂ ਕੈਂਡੀਡੇਟ ਪੰਥਕ ਵੋਟ ਦਾ ਲੋਕ ਪੰਥਕ ਮੇਰੀ ਮੇਰੀ ਇੱਕ ਮੇਰੀ ਇੱਕ ਬਾਤ ਦਾ ਸੁਣਿਓ, ਲੋਕ ਪੰਥਕ ਨਾਲ ਜੁੜਦੇ ਆ, ਪਰ ਅਕਾਲੀ ਦਲ ਕਿੱਥੇ ਪੰਥਕ ਰਹਿ ਗਿਆ ਇਹ ਦੱਸੋ ਕਿੱਥੇ ਰਹਿ ਗਿਆ?
ਭਾਈ ਇਹ ਤੁਸੀਂ ਇੱਕ ਮਿੰਟ ਗੱਲ ਸੁਣੋ, ਨਹੀਂ ਨਹੀਂ ਪੰਥ ਮੈਂ ਤੁਹਾਡੀ ਮੈਂ ਤੁਹਾਡੀ ਭਾਜੀ ਮੈਂ ਹਾਂ ਭਾਜੀ ਪੰਥ ਕਿੱਥੇ ਨਹੀਂ ਗਿਆ ਜੀ? ਤੁਸੀਂ ਮੇਰੀ ਗੱਲ ਸੁਣੋ, ਹੁਣ ਤੁਸੀਂ ਪਹਿਲਾਂ ਤੁਹਾਡੀ ਗੱਲ ਦਾ ਜਵਾਬ ਦੇ ਲੈਣ ਦਿਓ ਮੈਨੂੰ।
ਅੱਜ ਵੀ ਲੋਕ ਰਾਮ ਰਾਮ ਰਹੀਮ ਨੂੰ ਮਾਫੀ ਦਾ ਲਾ ਲਓ, ਸਾਰਾ ਜਿਹੜਾ ਠੀਕ ਠੀਕ ਕਰਾਇਆ ਉਹ ਸੁਖਬੀਰ ਸਿੰਘ ਬਾਦਲ ਤੇ ਹੀ ਭੰਨਦੇ ਆ ਜਾਂ ਅਕਾਲੀ ਦਲ ਤੇ ਹੀ ਭੰਨਦੇ ਆ।
ਭਾਜੀ ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਚੱਲੋ ਜੀ ਹੁਣ, ਠੀਕ ਹੈ ਨਾ। ਇਹ ਇਹ ਇਸ ਵਿਸ਼ੇ ਤੇ ਆਪਾਂ ਗੱਲ ਇਸ ਲਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਵਿਸ਼ਾ ਹੁਣ ਅਕਾਲ ਤਖਤ ਸਾਹਿਬ ਤੇ ਆ।
ਲੋਕੀ ਲੋਕਾਂ
ਆਪਾਂ ਇੱਕ ਬਹੁਤ ਨਿਮਾਣੇ ਸਿੱਖ ਹਾਂ, ਗੁਰੂ ਮਹਾਰਾਜ ਅਸੀਂ ਉਹ ਓਡੇ ਵੱਡੇ ਹੁਣ ਉੱਥੇ ਜਿੱਥੇ ਕੋਰਟ 'ਚ ਵੱਡੀ ਦੁਨੀਆ ਦੀ ਸਭ ਤੋਂ ਵੱਡੀ ਕੋਰਟ 'ਚ ਫੈਸਲਾ ਗਿਆ ਹੋਇਆ, ਉਹ ਹੁਣ ਜਥੇਦਾਰ ਸਤਿਕਾਰਯੋਗ ਜਥੇਦਾਰ ਨੇ, ਉਹ ਇਹ ਤੇ ਟਿੱਪਣੀ ਕਰ ਸਕਦੇ ਆ। ਆਪਾਂ ਨਿਮਾਣੇ ਸਿੱਖ ਹੋਣ ਦੇ ਨਾਤੇ ਅਸੀਂ ਉੱਥੇ ਕੋਈ ਟਿੱਪਣੀ ਨਹੀਂ ਕਰ ਸਕਦੇ।
ਪਰ ਉਹ ਤਾਂ ਲੈਵਲ ਤੇ ਵੀ ਝੁੰਦਾ ਰਿਪੋਰਟ 'ਚ ਸਾਰਾ ਕੁਝ ਹੈ, ਲੋਕਾਂ ਨੇ ਜੋ ਸੁਝਾਅ ਦਿੱਤੇ, ਜੋ ਆਪਣੇ ਤੁਹਾਡੇ ਜਥੇਦਾਰਾਂ ਦੇ ਸੁਝਾਅ ਦਿੱਤੇ, ਜੋ ਲੋਕਲ ਕੈਂਡੀਡੇਟਾਂ ਨੇ ਉਹਨਾਂ ਸੁਝਾਅ ਦਿੱਤੇ,
ਇਹ ਉਹਨਾਂ ਦੇ ਸੁਝਾਅ ਤਾਂ ਬਹੁਤ ਹੋਰ ਵੀ ਦਿੱਤੇ।
ਇਹ ਉਹ ਲਾਗੂ ਲਾਗੂ ਹੋਣੇ ਚਾਹੀਦੇ ਆ।
ਇਹ ਨਹੀਂ ਨਹੀਂ ਜੇ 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 ਕਹੀਏ ਜੇ ਉਹਨਾਂ ਝੁੰਦਾ ਕਮੇਟੀ ਦਾ ਹੋਰ ਵੀ ਕੁਛ ਕਹੋ ਸੀ, ਜਿਹੜਾ ਹੁਣ ਜਿਹੜੇ ਪੁਰਾਣੇ ਲੀਡਰ ਆ, ਜਿਹੜੇ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੇ ਆਉਂਦੇ ਆ, ਤੇ ਉਹਨਾਂ ਦਾ ਸੀ। ਪਰ ਉਹਨਾਂ ਇਹਨਾਂ ਚੋਂ ਹੁਣ ਜਿਹੜੇ ਤੁਸੀਂ ਦੇਖੋ ਇੱਕ ਪ੍ਰੈਜ਼ੀਡੀਅਮ ਬਣਾਈ ਹੈ ਜੀ ਤੇਰਾਂ ਬੰਦਿਆਂ ਦੀ, ਤੇਰਾਂ ਬੰਦਿਆਂ ਚੋਂ ਆਪਾਂ ਕਹਿੰਦੇ ਆ ਕਿ ਪੰਜਾਬ 'ਚ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ, ਕੋਈ ਬੁੱਧੀਜੀਵ ਆ ਕੋਈ ਉਹ। ਤੁਸੀਂ ਉਹ ਤਾਂ ਇੱਕ ਬੰਦੇ ਤੇ ਇੱਕ ਬੰਦਾ ਛੱਡਣਾ, ਤੁਸੀਂ ਤੇਰਾਂ ਬੰਦਿਆਂ ਦੀ ਪ੍ਰੈਜ਼ੀਡੀਅਮ ਬਣਾਈ ਆ ਜੀ, ਤੇਰਾਂ ਬੰਦਿਆਂ 'ਚ ਤੁਹਾਨੂੰ ਇੱਕ ਵੀ ਬੰਦਾ ਬੁੱਧੀਜੀਵ ਨਹੀਂ ਲੱਭਿਆ। ਸਾਰੇ ਤੁਸੀਂ ਜਿਹੜੇ ਬਾਦਲ ਪਰਿਵਾਰ ਦੇ ਵਿਰੋਧੀ ਸੀਗੇ ਸ਼ੁਰੂ ਤੋਂ, ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਛੱਡੀਆਂ ਹੋਈਆਂ ਨੇ, ਉਹੀ ਬਣਾਏ ਨੇ। ਜੇ ਹੈਗਾ ਤਾਂ ਲਿਸਟ ਮੇਰੇ ਫੋਨ 'ਚ, ਮੈਂ ਕੱਢ ਕੇ ਦਿਖਾ ਵੀ ਦੇਣਾ ਕਿਹੜੇ ਕਿਹੜੇ ਮੈਂਬਰ ਪਾਏ ਨੇ। ਉਹਦੇ 'ਚ ਮੈਨੂੰ ਇੱਕ ਵੀ ਬੁੱਧੀਜੀਵ ਦਿਖਾ ਦਿਓ, ਇੱਕ ਵੀ ਕੋਈ ਨਿਊਟਰਲ ਬੰਦਾ ਦਿਖਾ ਦਿਓ ਪ੍ਰੈਜ਼ੀਡੀਅਮ 'ਚ ਜਿਹੜਾ ਵੀ ਕੋਈ ਪਾਇਆ ਹੋਵੇ। ਹੁਣ ਇਹ ਭਾਜੀ ਇਹ ਤਾਂ ਇੱਕ ਸੱਤਾ ਦੀ ਆ, ਹੁਣ ਜੋ ਤੁਸੀਂ ਮਰਜ਼ੀ ਕਹੀ ਚਲੋ, ਮੈਂ ਤਾਂ ਇਹੀ ਕਹਿਣਾ ਕਿ ਆਨੀ ਬਾਨੀ ਅਕਾਲੀ ਦਲ ਨੂੰ ਖੋਰਾ ਲਾਉਣਾ, ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਅਕਾਲੀ ਦਲ ਨੂੰ ਖਤਮ ਕਰਨਾ, ਇਹਨਾਂ ਦਾ ਇੱਕ ਮਤਲਬ ਰਹਿ ਗਿਆ, ਹੋਰ ਇਹਦੇ ਉੱਤੇ ਕੋਈ ਗੱਲ ਨਹੀਂ।
ਮੇਰਾ ਸਰ ਇੱਕ ਸਵਾਲ ਸੀਗਾ, ਬੀਬੀ ਜਗੀਰ ਕੌਰ ਨੇ ਪਹਿਲਾਂ ਵੀ ਬਾਗੀ ਹੋ ਕੇ ਪਾਰਟੀ ਛੱਡੀ ਸੀਗੀ, ਉਸ ਤੋਂ ਬਾਅਦ ਫੇਰ ਸੁਖਬੀਰ ਬਾਦਲ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਫੇਰ ਪਾਰਟੀ ਜੁਆਇਨ ਕਰ ਲਈ, ਕਿਸ ਤਰ੍ਹਾਂ ਦੇਖਦੇ ਆ?
ਭਾਜੀ ਗੱਲ ਸੁਣੋ, ਜਦੋਂ ਪਾਰਟੀ ਅਸੀਂ ਫਿਰ ਇਹੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹੀ ਰਹੀ ਕਿ ਜੇ ਚਲੋ ਪਾਰਟੀ 'ਚ ਕੰਮ ਤਾਂ ਕੀਤਾ ਕਦੇ ਇਹਨਾਂ ਨੇ, ਪਾਰਟੀ ਲਈ ਕੰਮ ਕੀਤਾ, ਤੇ ਜੇ ਬੰਦੇ ਨੂੰ ਆਪਾਂ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰੇ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹਨਾਂ ਨੇ ਤਾਂ ਫੇਰ ਇੱਕ ਵਾਰੀ ਮੌਕਾ ਦੇਤਾ, ਪਰ ਇਹ ਫੇਰ ਮਤਲਬ ਪ੍ਰਸਤ ਨਿਕਲੇ ਜੀ, ਫੇਰ ਉਵੇਂ ਗੱਲਾਂ ਕੀਤੀਆਂ, ਤੇ ਇਹ ਬਹੁਤ ਮਾੜੀ ਗੱਲ ਹੈ।
ਲੱਗਦਾ ਵੀ ਹੁਣ ਪਾਰਟੀ।
ਅਹ ਭਾਜੀ ਇੱਕ ਸੈਕਿੰਡ। ਬਾਈ ਜੀ, ਅਹ ਤੁਸੀਂ ਗੱਲ ਕਰਦੇ ਹੋ ਸੁਖਬੀਰ ਬਾਦਲ ਦੇ ਪ੍ਰਧਾਨਗੀ ਦੀ ਗੱਲ ਕੀਤੀ ਆ। ਕਹਿੰਦੇ ਘਰ ਦੇ ਵਿੱਚ ਲੜਾਈ ਹੋ ਜਾਵੇ ਤਾਂ ਅਹ ਜਿਹੜਾ ਵੱਡਾ ਪਰਿਵਾਰ ਦਾ ਮੈਂ- ਮੈਂਬਰ ਹੁੰਦਾ ਨਾ, ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਹਦੇ ਵਾਸਤੇ ਚਾਹੇ ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ। ਪਰ ਇੱਥੇ ਸੁਖਬੀਰ ਬਾਦਲ ਨੂੰ ਜਦੋਂ ਉਹਨਾਂ ਦੀ ਪ੍ਰਧਾਨਗੀ ਦੀ ਕੁਰਬਾਨੀ ਦੀ ਗੱਲ ਆਈ ਆ, ਉੱਥੇ ਪ੍ਰਗਾ- ਜਿਹੜੀ ਅਹ ਕਿਉਂ ਨਹੀਂ ਕੁਰਬਾਨੀ ਦਿੱਤੀ ਗਈ? ਕਿਉਂ ਪੂਰਾ ਪਰਿਵਾਰ ਬਚਾਇਆ ਕਿਉਂ ਨਹੀਂ ਗਿਆ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪ੍ਰਧਾਨ ਜੀ ਪਹਿਲੇ ਦਿਨ ਤੋਂ ਹੀ ਸਾਰੀਆਂ ਮੀਟਿੰਗਾਂ ਹੋਈਆਂ, ਆ ਐਸਜੀਪੀਸੀ ਮੈਂਬਰ ਸਾਹਿਬ ਬੈਠੇ ਨੇ, ਐਸਜੀਪੀਸੀ ਮੈਂਬਰ ਸਾਹਿਬਾਂ ਦੀ ਮੀਟਿੰਗ ਲਹਿਦਾ ਹੋਈ, ਵਰਕਿੰਗ ਕਮੇਟੀਆਂ ਦੀ ਲਹਿਦਾ ਹੋਈ ਮੀਟਿੰਗ, ਯੂਥ ਦੀ ਲਹਿਦਾ ਹੋਈ, ਇਸਤਰੀ ਅਕਾਲੀ ਦਲ ਦੀ ਲਹਿਦਾ ਹੋਈ, ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ। ਸੁਖਬੀਰ ਸਿੰਘ ਬਾਦਲ ਜੀ ਸਾਰਿਆਂ ਤੋਂ ਪਹਿਲਾਂ ਜਦੋਂ ਬਹਿੰਦੇ ਸੀਗੇ, ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ, ਕਿ ਤੁਸੀਂ ਦੱਸੋ। ਕੋਈ ਵੀ ਵਰਕਰ, ਇੱਕ ਵੀ ਵਰਕਰ, ਇਹ ਜਿਹੜੇ ਸੱਤ ਅੱਠ ਜਾਣੇ ਆ, ਇਹ ਤਾਂ ਪਹਿਲੇ ਦਿਨ ਤੋਂ ਹੀ, ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਗੀ ਪਰਿਵਾਰ ਨੇ, ਆਪਾਂ ਸਾਰੇ ਦੇਖਦੇ ਆ ਕਿ ਇਹ ਪਹਿਲੇ ਦਿਨ ਤੋਂ ਹੀ ਬਾਦਲ ਪਰਿਵਾਰ ਦੇ ਅਗੇਂਸਟ ਹੈ।
ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਵੇ।
ਭਾਜੀ, ਇਹ ਤਾਂ ਇਹੀ ਉਠਾਉਂਦੇ ਆ ਨਾ ਜੀ, ਗੱਲ ਤਾਂ ਹੁਣ ਇਹ ਨਹੀਂ
ਪਰ ਪਾਰਟੀ 'ਚ ਐਡਾ ਵੱਡਾ ਕੈਡਰ ਬੈਠਾ, ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ।
ਨਹੀਂ, ਲੋਕ ਵੋਟਰ ਵੀ ਤੇ ਹੈਗੇ ਆ ਨਾ, ਤੁਹਾਡੇ
ਵੋਟਰ ਹੀ ਨਹੀਂ ਪਾਉਂਦੇ,
ਨਹੀਂ,
ਕਿੰਨੇ ਪਰਸੈਂਟ ਵੋਟਰ ਆਈ ਅਕਾਲੀ ਦਲ ਕੋਲ?
ਵੋਟਰ ਹੀ ਪਾਉਂਦੇ ਜੀ, ਵੋਟ ਹੀ ਨਹੀਂ ਪਾਉਂਦੇ ਅਕਾਲੀ ਦਲ ਨੂੰ।
ਵੋਟ
ਵੋਟ ਦੀ
ਭਾਜੀ,
ਲੋਕ ਦੁਖੀ ਆ
ਦੇਖੋ
ਨਾ ਨਾ
ਲੋਕ।
ਦੇਖੋ ਇਹ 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 ਹੁਣ ਨਹੀਂ ਗੱਲਾਂ ਹੋਈਆਂ, ਕਈ ਵਾਰੀ ਅਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ। ਪਰ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਜਦੋਂ ਜਦੋਂ ਦੋ ਚ ਮਤਲਬ ਹੋਈ ਕੀ ਪੋਜੀਸ਼ਨ ਬਣ ਗਈ ਸੀ ਅਕਾਲੀ ਦਲ ਦੀ, ਉਦੋ ਕਹਿੰਦੇ ਵੀ ਅਕਾਲੀ ਦਲ ਆ ਹੀ ਨਹੀਂ ਸਕਦਾ, ਪਰ ਅਕਾਲੀ ਦਲ ਫਿਰ ਕੀਤਾ। ਇਹ ਨਹੀਂ ਹੁੰਦਾ, ਇਹ ਪੰਜਾਬ ਦੇ
ਨਕੋਦਰ 'ਚ ਪੰਜਾਹ ਪਚਵੰਜਾ ਹਜ਼ਾਰ ਵੋਟ ਸੀ ਜਥੇਦਾਰ ਜੀ।
ਇਸ ਚੀਜ਼ ਦਾ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਅਸਰ ਨਹੀਂ ਹੋਵੇਗਾ।
ਇੱਕ ਮਿੰਟ, ਨਕੋਦਰ 'ਚ ਪੰਜਾਹ ਪਚਵੰਜਾ ਹਜ਼ਾਰ ਵੋਟ ਸੀ ਜੀ, ਅੱਜ ਬੀਜੇਪੀ ਇਹ ਤੋਂ ਵੱਧ ਲੈ ਗਈ, ਸੋਲਾਂ ਹਜ਼ਾਰ ਵੋਟ ਰਹਿ ਗਈ ਨਕੋਦਰ 'ਚ ਅਕਾਲੀ ਦਲ ਦੀ ਜੀ।
ਭਾਜੀ, ਇਹ ਤਾਂ ਗੱਲ ਸੁਣੋ, ਹੁਣ ਮੈਂ ਤੁਹਾਨੂੰ ਇੱਕ
ਫਿਰ ਇੱਥੇ ਜਦ ਇੱਥੇ ਜਦ ਰਹਿ ਗਈ ਆ ਤਾਂ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਸਾਰੀ।
ਇਹੀ ਤਾਂ ਗੱਲ ਆ ਜੀ ਮੇਨ ਤਾਂ।
ਮੈਂ ਤੁਹਾਨੂੰ
ਇਹ ਸੁਖਬੀਰ
ਉਹਦੀ ਲੀਡਰ
ਮੈਂ ਮੈਂ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ।
ਬਾਦਲ ਦੀ ਤਾਂ ਨਹੀਂ ਹੋਈ।
ਸੁਖਬੀਰ ਬਾਦਲ ਦਾ ਕਸੂਰ ਥੋੜ੍ਹਾ।
ਸਰਦਾਰ, ਮੈਂ ਤੁਹਾਨੂੰ ਹਲਕਾ ਨਕੋਦਰ ਤੋਂ ਜੀ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ? ਕਾਂਗਰਸ ਜਿੱਤਦੀ ਆਈ ਲਗਾਤਾਰ, ਕਦੇ ਜਿੱਤਿਆ ਅਕਾਲੀ ਦਲ? ਉਧਰੋਂ ਕੁਹਾੜ ਸਾਹਿਬ ਦੇ ਹਲਕੇ ਬੰਦੀ ਟੁੱਟੀ ਦੋ ਹਜ਼ਾਰ ਬਾਰਾਂ ਚ, ਉਧਰੋਂ ਕੁਹਾੜ ਸਾਹਿਬ ਦੇ ਦੋਨੇ ਤੋਂ ਪਿੰਡ ਆਏ, ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਵਾਲੇ ਅੱਸੀ ਪਚਾਸੀ ਪਿੰਡ ਆਏ।
ਨੂਰਮਹਿਲ ਵਾਲੇ
ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ। ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ, ਲੋਕ ਤਾਂ ਸਤਿਕਾਰ ਦੇ ਵੱਜੇ ਆ ਜੀ। ਲੋਕਾਂ ਨੂੰ ਸਤਿਕਾਰ ਦੋਗੇ, ਲੋਕੀ ਤਾਂ ਸੀ ਨਾਲ। ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ, ਮੇਰੇ ਮਾਤਾ ਜੀ ਨਾਲ ਬੈਠੇ ਆ, ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ 'ਚ ਘੁੰਮਣ ਗਏ ਆ ਕਦੇ? ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ। ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ, ਘਰੇ ਨਹੀਂ ਬਹਿੰਦੇ ਸੀ। ਲੋਕ ਜਿਹੜੇ ਭੁੱਲਰ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ, ਉਹਨਾਂ ਦਾ ਸਟਾਈਲ, ਜੇ ਉਹ ਪੱਗ ਵੀ ਬੰਨ੍ਹਦੇ ਸੀ ਨਾ, ਪੱਗ ਵੀ ਸੰਗਤ 'ਚ ਬਹਿ ਕੇ ਬੰਨ੍ਹ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ। ਕੋਈ ਬੰਦਾ ਸਾਡੇ ਘਰ ਪੰਜ ਵਜੇ ਆ ਜਾਂਦਾ ਸੀ, ਉਹਨੂੰ ਪੰਜ ਵਜੇ ਵੀ ਗੇਟ ਖੋਲ੍ਹਦੇ ਸੀ। ਕੋਈ ਰਾਤ ਬਾਰਾਂ ਵਜੇ ਆ ਜਾਂਦਾ ਸੀ, ਬਾਰਾਂ ਵਜੇ ਵੀ। ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ, ਸਾਡੇ ਹਲਕੇ 'ਚ ਪੁੱਛ ਲਿਓ ਜੀ।
ਨਹੀਂ, ਸਾਨੂੰ ਪਤਾ ਜੀ, ਪਰ ਐਕਟੀਵਿਟੀਜ਼ ਕਿਉਂ ਘਟਾਤੀਆਂ ਭੁੱਲਰ ਪਰਿਵਾਰ ਨੇ?
ਭਾਜੀ ਗੱਲ ਸੁਣੋ, ਦੋ ਹਜ਼ਾਰ ਬਾਰਾਂ 'ਚ ਮੈਂ ਤੁਹਾਨੂੰ ਉਹੀ ਦੱਸਦਾ, ਦੋ ਹਜ਼ਾਰ ਬਾਰਾਂ ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ। ਸਾਡੇ ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ, ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ। ਉੱਨੀ ਸੌ ਬਿਆਸੀ 'ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ, ਸਾਡੀ ਪੜਦਾਦੀ ਜੀ ਮਾਤਾ ਉੱਤਮ ਕੌਰ ਜੀ ਕੁੰਜੀਆਂ ਦੇ ਮੋਰਚੇ 'ਚ ਜੇਲ੍ਹਾਂ ਕੱਟ ਕੇ ਆਏ, ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ, ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ। ਅਸੀਂ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ। ਦੋ ਹਜ਼ਾਰ ਇੱਕ ਇੱਕ ਮਿਸਾਲ ਦੀ ਗੱਲ ਆ, ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ। ਦੋ ਹਜ਼ਾਰ ਬਾਰਾਂ 'ਚ ਅਸੀਂ ਮੌਜੂਦਾ ਐਮਐਲਏ ਸੀ, ਸਾਡੀ ਟਿਕਟ ਕੱਟ ਕੇ ਵਡਾਲਾ ਸਾਹਿਬ ਨੂੰ ਦਿੱਤੀ, ਅਸੀਂ ਮਦਦ ਕੀਤੀ। ਸਾਡੇ ਪੋਸਟ ਸਾਡੀਆਂ ਮਾਤਾ ਜੀ ਦੀ ਤੇ ਫਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ।
ਅਸੀਂ ਅਸੀਂ ਪਾਰਟੀ ਠੀਕ ਹੈ, ਤਿਆਗ ਤਿਆਗ ਸੀਗਾ, ਤਿਆਗ ਦੇਤਾ ਜੀ, ਪਰ ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦਿਓ, ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਿਵਾਰ ਨਾ ਗਿਆ ਹੋਵੇ, ਇੱਕ ਵੀ ਧਰਨੇ ਤੇ ਕਿਤੇ ਭੁੱਲਰ ਪਰਿਵਾਰ ਨਾ ਗਿਆ ਹੋਵੇ, ਇੱਕ ਵੀ ਕਿਸੇ ਰੈਲੀ 'ਚ ਭੁੱਲਰ ਪਰਿਵਾਰ ਨਾ ਗਿਆ ਹੋਵੇ, ਉਹ ਮੈਨੂੰ ਦੱਸੋ।
ਤੇ ਭਾਜੀ ਮੈਂ ਲਾਸਟ ਵਾਰ
ਹੁਣ ਇਹਦੀ ਹੁਣ ਇਹਨਾਂ ਦੀ ਕਮਾਂਡ ਦੋ ਹਜ਼ਾਰ ਬਾਰਾਂ 'ਚ ਇਹਨਾਂ ਨੂੰ ਸੌਂਪਤੀ, ਉਸ ਤੋਂ ਬਾਅਦ ਤੋਰਨਾ ਸਤਕਾਰ ਨਾਲ ਤਾਂ ਹੁਣ ਅਸੀਂ ਕਿਹੜਾ ਜੀ ਕੋਈ ਵਰਕਰ ਸੀ, ਤਿੰਨ ਵਾਰ ਦੇ ਐਮਐਲਏ ਰਹੇ। ਹੁਣ ਹਰ ਬੰਦਾ ਹੁਣ ਜੇ ਉਰੇ ਸਟੇਜ ਕੋਈ ਵੱਡੀ ਲੱਗ ਰਹੀ ਆ ਤਾਂ ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ ਸਾਨੂੰ ਸੁਨੇਹਾ ਦੇਣਾ ਫਰਜ਼ ਸੀ, ਅਸੀਂ ਆਪ ਥੋੜ੍ਹਾ ਆ ਕੇ ਚੱਲ ਕੇ ਆ ਸਕਦੇ ਹਾਂ। ਹੁਣ ਜਦੋਂ ਉਹਨਾਂ ਨੂੰ ਕੋਈ ਇਹ ਮਹਿਸੂਸ ਨਹੀਂ ਹੋਇਆ ਤੇ ਹੁਣ ਆਹ ਰਿਜ਼ਲਟ ਵੀ ਦੇਖ ਲਓ ਜੀ।
ਤੁਹਾਡੇ ਤੇ ਦੋਸ਼ ਲਾਉਂਦੇ ਵੀ ਆਪ ਨਾ ਰਲੇ, ਇਸੇ ਕਰਕੇ ਤਾਂ ਰੋਸ ਲਾਉਂਦੇ ਜੀ, ਕਹਿੰਦੇ ਵੀ ਆਪ
ਸਰ।
ਨਹੀਂ, ਇਹੀ ਤਾਂ ਗੱਲ ਸੁਣੋ ਜੀ, ਬੰਦੇ ਜਿਹੜੇ ਅਕਾਲੀ ਦਲ ਦੇ ਸਾਂਭੇ ਨਹੀਂ, ਜਿਨ੍ਹਾਂ ਤੇ ਪਰਚੇ ਕਰਾਏ ਆ, ਗੱਲ ਸੁਣੋ, ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ, ਮੈਂ
ਨਾ ਰਲੇ।
ਬਸ ਕਰੋ, ਨੋ ਨੋ, ਲਾਸਟ ਕੁਐਸਚਨ।
ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ। ਜਿਨ੍ਹਾਂ ਦੇ ਪਤੀ ਘਰ ਵਾਲੇ ਪੰਜ ਪੰਜ ਸਾਲ ਜੇਲ੍ਹਾਂ ਕੱਟੀਆਂ, ਉਹ ਪਰ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ, ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਦੇ? ਉਹ ਕਿਵੇਂ ਕਹਿ ਦੂਗਾ ਤੁਸੀਂ ਅਕਾਲੀ ਦਲ ਦੇ ਨਾਲ ਤੁਰ ਪਓ?
ਲਾ ਲਾਸਟ ਕਰੋ।